ਸਤਾਰਾਂ ਸਟੂਡੈਂਟਸ ਦੇ ਨਾਲ ਯੌਨ ਸ਼ੋਸ਼ਣ ਕਰਨ ਵਾਲਾ ਆਰੋਪੀ ਬਾਬਾ ਸਵਾਮੀ ਚੇਤੰਨਿਆਨੰਦ ਸਰਸਵਤੀ ਦੀਆਂ ਤਿੰਨ ਹੋਰ ਮਹਿਲਾ ਸਹਿਯੋਗੀਆਂ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਸ਼ਾਰਦਾ ਇੰਸਟੀਚਿਊਟ ਦੀਆਂ ਜੋ ਇਹ ਤਿੰਨ ਮੈਂਬਰ ਦੱਸੀਆਂ ਜਾ ਰਹੀਆਂ ਨੇ, ਇੱਕ ਇਹਨਾਂ ਦੇ ਵਿੱਚ ਡੀਨ ਹੈ ਤੇ ਉੱਥੇ ਹੀ ਦੋ ਫੈਕਲਟੀ ਮੈਂਬਰ ਨੇ। ਇਹ ਤਿੰਨਾਂ ਮਹਿਲਾਵਾਂ ਨੂੰ ਜੋ ਸਹਿਯੋਗ ਇਹਨਾਂ ਨੇ ਦਿੱਤਾ ਬਾਬੇ ਦਾ, ਉਸ ਦੇ ਤਹਿਤ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਯੌਨ ਸ਼ੋਸ਼ਣ ਦੇ ਜੋ ਆਰੋਪ ਲੱਗੇ ਨੇ ਬਾਬੇ ਤੇ, ਸਵਾਮੀ ਚੇਤੰਨਿਆਨੰਦ ਸਰਸਵਤੀ ਜੋ ਇਸੇ ਇੰਸਟੀਚਿਊਟ ਦਾ ਮੁਖੀ ਹੈ, ਉਸ ਦਾ ਸਾਥ ਦੇਣ ਵਾਲੀਆਂ ਤਿੰਨ ਮਹਿਲਾਵਾਂ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਦੱਸ ਦਈਏ ਕਿ ਆਗਰਾ ਤੋਂ ਜਿੱਥੇ ਬਾਬੇ ਦੀ ਗ੍ਰਿਫਤਾਰੀ ਹੋਈ ਸੀ, ਅਠਾਈ ਸਤੰਬਰ ਨੂੰ ਆਗਰਾ ਤੋਂ ਦਿੱਲੀ ਪੁਲਿਸ ਨੇ ਬਾਬੇ ਨੂੰ ਗ੍ਰਿਫਤਾਰ ਕੀਤਾ ਸੀ। ਅੱਠ ਅਗਸਤ ਤੋਂ ਇਹ ਬਾਬਾ ਫਰਾਰ ਚੱਲ ਰਿਹਾ ਸੀ। ਸਤਾਰਾਂ ਲੜਕੀਆਂ ਦੇ ਨਾਲ, ਵਿਦਿਆਰਥਣਾਂ ਦੇ ਨਾਲ ਸ਼ੋਸ਼ਣ ਕਰਨ ਦੇ, ਸਰੀਰਕ ਸ਼ੋਸ਼ਣ ਕਰਨ ਦੇ ਆਰੋਪ ਜੋ ਨੇ ਇਸ ਬਾਬੇ ਤੇ ਲੱਗੇ ਨੇ ਤੇ ਹੁਣ ਇਹ ਬਾਬਾ ਜੋ ਹੈ ਉਹ ਦਿੱਲੀ ਪੁਲਿਸ ਦੀ ਪੰਜ ਦਿਨਾਂ ਦੀ ਰਿਮਾਂਡ ਤੇ ਹੈ। ਤਾਂ ਅਜਿਹੇ ਦੇ ਵਿੱਚ ਲਗਾਤਾਰ ਕਾਰਵਾਈ ਦਿੱਲੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸੇ ਦੇ ਤਹਿਤ ਤਿੰਨ ਮਹਿਲਾ ਸਹਿਯੋਗੀਆਂ ਨੂੰ ਦਿੱਲੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਇਹਨਾਂ ਤਿੰਨਾਂ ਮਹਿਲਾਵਾਂ ਤੇ ਆਰੋਪ ਨੇ ਕਿ ਇਹਨਾਂ ਨੇ ਬਾਬੇ ਦਾ ਇਸ ਅਪਰਾਧ ਦੇ ਵਿੱਚ ਸਹਿਯੋਗ ਦਿੱਤਾ ਤੇ ਉੱਥੇ ਹੀ ਲੜਕੀਆਂ ਨੂੰ ਜੋ- ਜੋ ਵਿਦਿਆਰਥਣਾਂ ਸੀ ਉਹਨਾਂ ਨੂੰ ਧਮਕਾਉਣ ਦੇ ਦੋਸ਼ ਲੱਗੇ ਨੇ ਇਹਨਾਂ ਤੇ, ਉੱਥੇ ਉੱਥੇ ਹੀ ਜੋ ਸਬੂਤ ਸੀ ਉਹ ਮਿਟਾਉਣ ਦੇ ਇਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਤਾਂ ਜਿੱਥੇ ਪੁਲਿਸ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਬਾਬੇ ਦੀਆਂ ਅਸ਼ਲੀਲ ਚੈਟਾਂ ਵੀ ਸਾਹਮਣੇ ਆ ਰਹੀਆਂ ਨੇ ਤੇ ਉੱਥੇ ਹੀ ਹੁਣ ਇਹ ਤਿੰਨ ਮਹਿਲਾ ਸਹਿਯੋਗੀਆਂ ਨੂੰ ਗ੍ਰਿਫਤਾਰ ਜੋ ਹੈ ਦਿੱਲੀ ਪੁਲਿਸ ਨੇ ਕੀਤਾ ਹੈ। ਦੱਸ ਦਈਏ ਕਿ ਇਹਨਾਂ ਦੇ ਵਿੱਚੋਂ ਇੱਕ ਡੀਨ ਦੱਸੀ ਜਾ ਰਹੀ ਹੈ ਤੇ ਉੱਥੇ ਹੀ ਦੋ ਫੈਕਲਟੀ ਮੈਂਬਰ ਦੱਸੀਆਂ ਜਾ ਰਹੀਆਂ ਨੇ ਸ਼ਾਰਦਾ ਇੰਸਟੀਚਿਊਟ ਦੀਆਂ, ਜਿਸ ਦਾ ਮੁਖੀ ਇਹ ਆਰੋਪੀ ਬਾਬਾ ਸੀ। ਤਾਂ ਚੇਤੰਨਿਆਨੰਦ ਸਰਸਵਤੀ, ਜਿਸ ਨੂੰ ਆਗਰਾ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਪਿਛਲੇ ਤਿੰਨ ਹਫ਼ਤਿਆਂ ਤੋਂ ਇੱਕ ਫਰਾਰ ਜੋ ਸੀ ਉਹ ਬਾਬਾ ਚੱਲ ਰਿਹਾ ਸੀ। ਅੱਠ ਅਗਸਤ ਤੋਂ ਇਹ ਫਰਾਰ ਹੋਇਆ ਸੀ ਤੇ ਉੱਥੇ ਹੀ ਉਨੱਤੀ ਸਤੰਬਰ ਨੂੰ ਦੱਸ ਦਈਏ ਕਿ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕੀਤਾ। ਤਾਂ ਹੁਣ ਲਗਾਤਾਰ ਪੁੱਛਗਿੱਛ ਜੋ ਹੈ ਇਸ ਬਾਬੇ ਕੋਲੋਂ ਕੀਤੀ ਜਾ ਰਹੀ ਹੈ। ਪਟਿਆਲਾ ਹਾਊਸ ਕੋਰਟ ਦੇ ਵਿੱਚ ਜਦ ਇਸ ਬਾਬੇ ਨੂੰ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਕੋਰਟ ਨੇ ਪੰਜ ਦਿਨਾਂ ਦੀ ਦਿੱਲੀ ਪੁਲਿਸ ਨੂੰ ਰਿਮਾਂਡ ਦਿੱਤੀ, ਜਿਸ ਤੋਂ ਬਾਅਦ ਹੁਣ ਲਗਾਤਾਰ ਕਈ ਸੱਚ ਨਿਕਲ ਕੇ ਸਾਹਮਣੇ ਆ ਰਹੇ ਨੇ। ਤਾਂ ਅਜਿਹੇ ਦੇ ਵਿੱਚ ਇੱਕ ਹੋਰ ਪੁਲਿਸ ਨੂੰ ਸਫਲਤਾ ਮਿਲੀ ਹੈ, ਜਿੱਥੇ ਤਿੰਨ ਮਹਿਲਾ ਸਹਿਯੋਗੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤਾਂ ਹੁਣ ਲਗਾਤਾਰ ਜਾਂਚ ਜੋ ਹੈ ਉਸ ਕੇਸ ਦੀ ਚੱਲ ਰਹੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਬਾਬੇ ਦੇ ਵੱਲੋਂ ਸਤਾਰਾਂ ਲੜਕੀਆਂ ਦੇ ਨਾਲ ਸਰੀਰਕ ਸ਼ੋਸ਼ਣ ਕੀਤਾ ਗਿਆ। ਇਹ ਇਲਜ਼ਾਮ ਲੱਗੇ ਨੇ ਬਾਬੇ ਤੇ ਤੇ ਲਗਾਤਾਰ ਕਾਰਵਾਈ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਲਗਾਤਾਰ ਵੱਡੇ ਖੁਲਾਸੇ ਇਸ ਜਾਂਚ ਦੇ ਦੌਰਾਨ ਹੋ ਰਹੇ ਨੇ। ਜੋ ਗਰੀਬ ਪਰਿਵਾਰ ਦੀਆਂ ਲੜਕੀਆਂ ਸੀ ਉਹਨਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਸੀ, ਗਰੀਬੀ ਦਾ ਫਾਇਦਾ ਜੋ ਸੀ ਉਹ ਬਾਬੇ ਦੇ ਵੱਲੋਂ ਚੱਕਿਆ ਜਾ ਰਿਹਾ ਸੀ। ਤਾਂ ਅਜਿਹੇ ਦੇ ਵਿਚਾਲੇ ਹੁਣ ਸਖਤ ਕਾਰਵਾਈ ਦੀ ਉਮੀਦ ਜੋ ਹੈ ਉਹ ਕੀਤੀ ਜਾ ਰਹੀ ਹੈ ਲੋਕਾਂ ਦੇ ਵੱਲੋਂ, ਕਿਉਂਕਿ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਜੋ ਸੀ ਉਹ ਇਸ ਇੰਸਟੀਚਿਊਟ ਦੇ ਵਿੱਚ ਪੜ੍ਹਦੀਆਂ ਸੀ। ਤਾਂ ਅਜਿਹੇ ਦੇ ਵਿਚਾਲੇ ਬਾਬੇ ਦੇ ਵੱਲੋਂ ਇਸ ਚੀਜ਼ ਦਾ ਫਾਇਦਾ ਚੁੱਕਿਆ ਜਾਂਦਾ ਸੀ।